ਹਰ ਜਸ ਗਾਇਓ ਸੰਤ ਜਨਾ ਮਿਲ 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 ਓਟ ਜਨਮ ਕੇ ਦੁਖ ਗਵਾਇਓ ਓਟ ਜਨਮ ਕੇ ਦੁਖ ਗਵਾਇਓ ਸ੍ਰੀ ਵਾਹਿਗੁਰੂ ਜੀ ਜੈਤ ਸ੍ਰੀ ਮਹਲਾ ਪੰਜਵਾਂ ਵਾਰਸ ਲੋਕਾਣਾ ਇੱਕ ਓੰਕਾਰ गोरपर सद श्लोक आदपूर्ण मदपूर्ण अन्तपूर्ण परमेश्वर सिमरन्त सन्त सर्वोत्तर ਨਾਨਕ ਅਗਨਾਸਨ ਜਗਦੀਸ਼ੁਰ ਹੈ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ੁਰ ਹੈ ਸਿਮਰੰਤ ਸੰਤ ਸਰਵੱਤਰ ਰਵਣਾ ਨਾਨਕ ਅਗਨਾਸਨ ਜਗਦੀਸ਼ੁਰ ਹੈ। ਪੇਖਨ ਸੁਨਨ ਸੁਨਾਵਨ ਮਨ ਮਹ ਦੜਗ ਐਸਾ ਚ ਪੂਰ ਰਹੋ ਸਰਬਤਰ ਮੈਂ ਨਾਨਕ ਹਰ ਰੰਗ ਰਾਚ ਪੋੜੀ ਰੇਕ ਨਰੰਜਨ ਗਾਈ ਸਭ ਅੰਤਰ ਸੋਈ ਕਰਨ ਕਰਮ ਸਮਰਥ ਪ੍ਰਵ ਜੋ ਕਰੇ ਸੋ ਹੋਈ ਜੇ ਨਮਾਥ ਉਥਾਪਦਾ ਤਿਸ ਬਿਨ ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਕੋ 부ਜਾਏ ਸੋ ਬੋਜਸੀ ਨਿਰਮਲ ਜਨ ਸੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ